ਸਤਿ ਸ਼੍ਰੀ ਅਕਾਲ, ਮੈਂ ਰਮਨਦੀਪ, ਤੁਸੀਂ ਸੁਣ ਰਹੇ ਹੋ Dastak। ਕੀ ਹਾਲ ਹੈ ਤੁਹਾਡਾ ਸਾਰਿਆਂ ਦਾ? ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓਜ਼ ਨੂੰ ਸੁਣਦੇ ਹੋ, ਆਪਣੇ ਵਿਚਾਰ ਦਿੰਦੇ ਹੋ ਤੇ ਹਰ ਗੱਲ ਦਾ ਜਦੋਂ ਹੁੰਗਾਰਾ ਮਿਲਦਾ ਤਾਂ ਦਿਲ ਕਰਦਾ ਕਿ ਅਗਲੀ ਗੱਲ ਵੀ ਕੀਤੀ ਜਾਵੇ, ਅਗਲੀ ਬਾਤ ਪਾਈ ਜਾਵੇ। ਤੇ ਅੱਜ ਦਾ ਜਿਹੜਾ ਵਿਸ਼ਾ ਹੈਗਾ ਉਹ ਮੇਰਾ ਪਸੰਦੀਦਾ ਵਿਸ਼ਾ ਹੈ, ਤੁਹਾਨੂੰ ਵੀ ਪਸੰਦ ਆਉਣ ਵਾਲਾ, ਇਹ ਮੇਰਾ ਯਕੀਨ ਆ। ਮੈਂ ਨਾ ਸਾਡੇ ਰਾਈਟਰ ਹੈਗੇ ਨੇ ਪੰਜਾਬੀ ਦੇ ਪਰਮਿੰਦਰ ਸੋਢੀ ਹੁਣੀ, ਉਹਨਾਂ ਦਾ ਅਖਬਾਰ ਦੇ ਵਿੱਚ ਲਿਖਿਆ ਹੋਇਆ ਇੱਕ ਆਰਟੀਕਲ ਪੜ੍ਹ ਰਹੀ ਸੀਗੀ ਤੇ ਮੈਨੂੰ ਬਹੁਤ ਸੋਹਣੀ ਗੱਲ ਲੱਗੀ, ਜਿਹੜੀ ਮੈਂ ਆਮ ਵੀ ਮੈਂ ਕਰਦੀ ਰਹਿੰਦੀ ਹਾਂ, ਕਿਉਂਕਿ ਮੈਨੂੰ ਲੱਗਦਾ ਹੁੰਦਾ ਵੀ ਜਿਹੜੀ ਗੱਲ ਜਿੱਥੋਂ ਵੀ ਕੋਈ ਚੰਗੀ ਸੁਣਨ ਨੂੰ ਮਿਲੇ ਤੇ ਜਿਹਦੇ ਨਾਲ ਜਰਾ ਜਿੰਨੀ ਵੀ ਖੁਸ਼ੀ ਦੂਜਿਆਂ ਨੂੰ ਹੋਵੇ, ਉਹ ਕਰ ਲੈਣੀ ਚਾਹੀਦੀ ਆ। ਤੇ ਕੋਸ਼ਿਸ਼ ਕਰਦੀ ਹੁੰਦੀ ਹਾਂ ਕਿ ਮੈਂ ਥੋੜ੍ਹਾ ਜਿਹਾ ਆਪਣੇ ਆਪ 'ਚ ਓਨਾ ਕੁ ਚੇਂਜ ਲੈ ਆਵਾਂ ਤੇ ਇਹ ਗੱਲਾਂ ਆਪਣੇ ਲਈ, ਸਾਰਿਆਂ ਲਈ ਵਧੀਆ ਹੀ ਹੁੰਦੀਆਂ, ਆਪਾਂ ਨੂੰ ਚੰਗਾ ਹੀ ਫੀਲ ਹੁੰਦਾ ਜਦੋਂ ਆਪਾਂ ਕਿਸੇ ਨੂੰ ਗੁੱਡ ਫੀਲ ਕਰਵਾਉਂਦੇ ਹਾਂ। ਤੇ ਉਹ ਇਹ ਸੀਗਾ ਕਿ ਆਪਣੇ ਲੋਕਾਂ ਨਾਲੋਂ ਜ਼ਿਆਦਾ ਉੱਧਰਲੇ ਲੋਕ, ਜਰਮਨ ਦੀ ਉਹਨਾਂ ਨੇ ਗੱਲ ਕੀਤੀ ਹੈ ਕਿਉਂਕਿ ਉਹ ਜਰਮਨ 'ਚ ਰਹਿੰਦੇ ਨੇ, ਕਹਿੰਦੇ ਵੀ ਉੱਥੇ sorry ਤੇ ਧੰਨਵਾਦ, ਇਹਨਾਂ ਦੋ ਲਫ਼ਜ਼ਾਂ ਦਾ ਬਹੁਤ ਜ਼ਿਆਦਾ ਮਹੱਤਵ ਆ। ਮਤਲਬ ਉੱਥੋਂ ਦੇ ਲੋਕ ਬੇਸ਼ੱਕ ਕਿਸੇ ਵੀ ਅਹੁਦੇ 'ਤੇ ਨੇ, ਕਿਸੇ ਵੀ ਪਦਵੀ 'ਤੇ ਨੇ, ਕੋਈ ਬਿਜ਼ਨਸਮੈਨ ਆ, ਕੋਈ ਦੁਕਾਨਦਾਰ ਹੈ, ਕੋਈ ਹੋਰ ਜੋਬ ਕਰਦੇ ਨੇ ਹੈ ਨਾ ਆਫਿਸਿਸ ਦੇ ਵਿੱਚ, ਸਾਰਿਆਂ ਲਈ ਇਹਨਾਂ ਦੋ ਸ਼ਬਦਾਂ ਦਾ ਉਹਨਾਂ ਦੀ ਜ਼ਿੰਦਗੀ 'ਚ ਇੰਨਾ ਮਤਲਬ ਉਹਨੂੰ ਵਰਤਦੇ ਆ ਨਾ ਵੀ ਕੁਛ ਵੀ ਹੋਵੇ, ਨਿੱਕੀ ਜਿਹੀ ਗੱਲ 'ਤੇ ਉਹਨਾਂ ਨੇ sorry ਕਹਿ ਦੇਣਾ। ਉਹਨਾਂ ਨੂੰ ਲੱਗਦਾ ਕਿ ਕਿਸੇ ਨੂੰ ਮੇਰੀ ਇਸ ਵਜ੍ਹਾ ਨਾਲ ਥੋੜ੍ਹੀ ਜਿਹੀ ਇਨਕਨਵੀਨੀਅੰਸ ਹੋਈ ਆ, ਤੇ ਜਾਂ ਫਿਰ ਉਹਨਾਂ ਨੇ ਧੰਨਵਾਦ ਜ਼ਰੂਰ ਕਰਨਾ ਹਰ ਨਿੱਕੀ ਗੱਲ ਦਾ। ਬੇਸ਼ੱਕ ਕਿਸੇ ਨੂੰ ਅਸੀਂ ਜਿਵੇਂ ਆਪਾਂ ਕੋਈ ਚੀਜ਼ ਆਪਾਂ ਕਿਸੇ ਨੂੰ ਪੇ ਕਰਦੇ ਹਾਂ, ਕੁਛ ਉਹਨਾਂ ਨੇ ਆਪਣੇ ਲਈ ਕੀਤਾ, ਆਪਾਂ ਪੇ ਕਰਤਾ, ਉਹਨਾਂ ਨੇ ਉੱਥੇ ਵੀ ਉਹ ਧੰਨਵਾਦ ਕਹਿਣਾ ਅਗਲੇ ਦਾ, ਮਤਲਬ ਉਹਨੂੰ ਧੰਨਵਾਦ ਕਹਿਣਾ ਹੀ ਕਹਿਣਾ ਉਸ ਕੰਮ ਲਈ। ਤੇ ਇੱਥੇ ਜਿਹੜੀ ਇਸ ਆਪਣੇ ਆਰਟੀਕਲ ਦੇ ਵਿੱਚ ਉਹਨਾਂ ਨੇ ਜਿਹੜੀ ਗੱਲ ਕਹੀ ਆ ਉਹ ਇਹ ਸੀਗੀ, ਕਹਿੰਦੇ ਵੀ ਮੈਂ ਇੱਕ ਟ੍ਰੇਨ 'ਚ ਸਫ਼ਰ ਕਰ ਰਿਹਾ ਸੀਗਾ। ਕਹਿੰਦੇ ਮੈਂ ਦੇਖਿਆ ਕਿ ਉਸ ਟ੍ਰੇਨ ਦੇ ਵਿੱਚ ਇੱਕ ਮਾਂ ਦੇ ਨਾਲ ਉਹਦੇ ਦੋ ਬੱਚੇ ਵੀ ਸਫ਼ਰ ਕਰ ਰਹੇ ਸੀਗੇ। ਕਹਿੰਦੇ ਉਹ ਬੱਚੇ ਜਿਵੇਂ ਛੋਟੇ ਸੀ, ਆਪਸ 'ਚ ਕਿਸੇ ਗੱਲ ਤੋਂ ਕੋਈ ਗੱਲ ਉਹਨਾਂ ਦੀ ਹੋਈ ਮਤਲਬ, ਤੇ ਮਾਂ ਨੇ ਉਹਨੂੰ ਕਿਹਾ ਕਿ ਤੂੰ ਦੂਜੇ ਇੱਕ ਬੇਟੇ ਨੂੰ ਕਿਹਾ ਕਿ ਤੂੰ ਦੂਜੇ ਤੋਂ ਆਪਦੀ ਇਸ ਗਲਤੀ ਲਈ ਮੁਆਫੀ ਮੰਗ। ਉਹ ਕਹਿੰਦੇ ਮੈਂ ਸੁਣ ਰਿਹਾ ਸੀ ਕਿਉਂਕਿ ਉਹ ਨਾਲ ਬੈਠੇ ਸੀ, ਉਹ ਵੀ japan 'ਚ ਰਹਿੰਦੇ ਨੇ, ਬਹੁਤ ਸਾਲ ਹੋ ਗਏ ਉਹਨਾਂ ਨੂੰ, ਤਾਂ ਉਹ ਭਾਸ਼ਾ ਚੰਗੀ ਤਰ੍ਹਾਂ ਆਉਂਦੀ ਆ। ਉਹਨਾਂ ਨੇ ਉਸੇ ਭਾਸ਼ਾ 'ਚ ਹੀ ਉਸ ਤਰ੍ਹਾਂ ਹੀ ਦੱਸਿਆ ਸੀ, ਪਰ ਮੈਂ ਉਹ ਲਫ਼ਜ਼ ਨਹੀਂ ਵਰਤੂੰਗੀ ਕਿਉਂਕਿ ਉਹ ਹਲੇ ਮੇਰੀ ਜ਼ੁਬਾਨ 'ਤੇ ਨਹੀਂ ਚੜ੍ਹੇ। ਉਹ ਕਹਿੰਦੇ ਮਦਰ ਨੇ ਉਹਨੂੰ ਕਿਹਾ ਕਿ ਮਾਫੀ ਮੰਗ, ਤਾਂ ਉਹਨੇ ਪਹਿਲਾਂ ਥੋੜ੍ਹੀ ਜਿਹੀ ਆਨਾਕਾਨੀ ਕੀਤੀ, ਫਿਰ ਉਹਨੇ ਆਪਦੇ ਭਰਾ ਨੂੰ sorry ਕਿਹਾ ਆਪਣੀ ਜਪਾਨੀ ਭਾਸ਼ਾ 'ਚ।
ਤੇ ਉਹਨੇ ਕਿ sorry ਕਹਿ ਕੇ ਉਹਨੇ ਗੱਲ ਖਤਮ ਕਰਤੀ, ਪਰ ਮਾਂ ਦੀ ਤਸੱਲੀ ਨਹੀਂ ਹੋਈ। ਮਾਂ ਨੇ ਉਹਨੂੰ ਫਿਰ ਦੁਬਾਰਾ ਕਿਹਾ ਕਿ ਤੂੰ ਇਹ sorry ਦਿਲੋਂ ਨਹੀਂ ਮੰਗੀ, ਇਹ sorry ਦਾ ਕੋਈ ਫਾਇਦਾ ਨਹੀਂ। ਕਹਿੰਦੇ ਫਿਰ ਉਹਨੇ ਉਹਨੂੰ ਦੁਬਾਰਾ ਕਿਹਾ, ਦੋ ਤਿੰਨ ਵਾਰੀ ਕਿਹਾ, ਤਾਂ ਫਿਰ ਬੱਚੇ ਨੇ ਜਦੋਂ sorry ਕਹਿਣ ਦਾ ਵੀ ਆਪਣਾ ਇੱਕ ਅੰਦਾਜ਼ ਹੁੰਦਾ, ਜਿਵੇਂ ਆਪਾਂ ਆਮ ਹੀ ਕਹਿ ਦਿੰਦੇ ਹਾਂ, ਆਪਾਂ ਕਹਿੰਦੇ ਹਾਂ ਮਾਫੀ ਮੰਗ, ਤੂੰ ਆਹ ਗਲਤੀ ਕੀਤੀ ਆ ਮਾਫੀ ਮੰਗ, ਉਹ ਕਹੂਗਾ ਠੀਕ ਹੈ sorry, ਇਸੇ ਟੋਨ 'ਚ ਅਗਲਾ ਬੋਲਦਾ। ਤਾਂ ਇਹ ਜਿਹੜੀ ਠੀਕ ਹੈ sorry ਹੈ ਨਾ, ਇਹ ਤੁਹਾਡੀ ਦਿਲੋਂ ਨਿਕਲੀ ਹੋਈ sorry ਨਹੀਂ ਹੁੰਦੀ। ਇੱਥੇ ਆਪਾਂ ਆਪਦੇ ਆਪ ਨੂੰ ਮੂਹਰੇ ਰੱਖਦੇ ਹਾਂ ਕਿ ਮੈਂ ਥੋੜ੍ਹਾ ਜਿਹਾ ਨੀਵਾਂ ਨਾ ਹੋ ਜਾਂ, ਪਰ sorry ਕਹਿ ਕੇ ਤੂੰ ਖੁਸ਼ ਆ ਤਾਂ ਖਹਿੜਾ ਛੱਡ, ਆਪਣਾ ਇਹ ਟੋਨ ਹੁੰਦੀ ਆ। ਪਰ ਕਹਿੰਦੇ ਉਹਦੀ ਮਾਂ ਨੇ ਜਦੋਂ ਉਹਨੂੰ ਵਾਰ-ਵਾਰ ਕਿਹਾ ਕਿ ਤੇਰੀ sorry ਦਿਲੋਂ ਨਹੀਂ ਸੀ, ਤਾਂ ਉਸ ਬੱਚੇ ਨੇ ਸੱਚੀ ਕੁਛ ਟਾਈਮ ਬਾਅਦ ਦਿਲੋਂ ਉਹਨੂੰ sorry ਕਿਹਾ ਤੇ ਚਲੋ ਉਹ ਗੱਲ ਉੱਥੇ ਨਿਬੜ ਗਈ। ਤਾਂ ਉਹਨਾਂ ਨੇ ਫਿਰ ਅੱਗੇ ਜ਼ਿਕਰ ਕੀਤਾ ਵੀ japan ਦੇ ਵਿੱਚ ਜਿਹੜੇ ਲੋਕ ਆ ਵੀ ਇਹ sorry ਤੇ ਧੰਨਵਾਦ ਬਹੁਤ ਜ਼ਿਆਦਾ ਵਰਤਦੇ ਆ। ਕਹਿੰਦੇ ਕਦੇ ਮੈਂ ਉੱਥੋਂ ਦੇ ਲੋਕਾਂ ਨੂੰ ਵੀ ਜਿੰਨਾ ਕੁ ਮੈਂ ਉਹਨਾਂ 'ਚ ਵਿਚਰਦਾ, ਮੈਂ ਕਦੇ ਨਿੱਕੀ ਨਿੱਕੀ ਗੱਲ 'ਤੇ ਜਿਵੇਂ ਆਪਾਂ ਝਗੜਾ ਪਾ ਲੈਂਦੇ ਹਾਂ, ਗੱਲ ਕਿਤੇ ਨਿਕਲੋ ਕਿਤੇ ਬਾਹਰ ਕੋਈ ਐਕਸੀਡੈਂਟ ਹੋ ਗਿਆ, ਮੰਨ ਲਓ ਦੋ ਜਾਣੇ ਜਾ ਰਹੇ ਆ, ਦੋਨੋਂ ਹੀ ਤੇਜ਼ ਚਲਾ ਰਹੇ ਆ, ਦੋਨਾਂ ਦੀ ਹੋਈ ਗਲਤੀ ਸੀ, ਇੱਕ ਦੂਜੇ ਦੇ ਵਿੱਚ ਵੱਜੇ ਤੇ ਦੋਨਾਂ ਨੇ ਉੱਥੇ ਇਹ ਵੀ ਹੋ ਸਕਦਾ ਕਿ sorry ਤਾਂ ਤੁਹਾਨੂੰ ਲੱਗੀ ਤਾਂ ਨਹੀਂ, ਇੰਨੇ ਨਾਲ ਹੀ ਸਾਹਮਣੇ ਵਾਲੇ ਦਾ ਸਾਰਾ ਗੁੱਸਾ ਘੱਟ ਜਾਂਦਾ। ਅਸੀਂ ਕੀ ਕਹਿ ਦਿੰਦੇ ਹਾਂ, ਅਸੀਂ ਉਹਨੂੰ ਅਬਿਊਜ਼ ਕਰਨਾ ਸ਼ੁਰੂ ਕਰ ਦਿੰਦੇ ਹਾਂ, ਉਹ ਆਪਾਂ ਨੂੰ ਕਰਨ ਲੱਗ ਜਾਂਦਾ। ਉੱਥੇ ਪੰਜ ਸੱਤ ਮਿੰਟ ਅਸੀਂ ਇੱਦਾਂ ਹੀ ਵੇਸਟ ਕਰਦੇ ਹਾਂ ਕਿ ਤੇਰੀ ਲਾਈਟ ਨਹੀਂ ਔਨ ਸੀ, ਤੂੰ ਇੰਡੀਕੇਟਰ ਨਹੀਂ ਦਿੱਤਾ, ਤੇਰੀ ਸਪੀਡ ਜ਼ਿਆਦਾ ਸੀ, ਤੂੰ ਐਂ ਕੀਤਾ, ਇਹ ਆਪਾਂ ਉਹਨਾਂ ਨੂੰ ਕਰਦੇ ਹਾਂ। ਤੇ ਨਾਲ ਮੋਰ ਓਵਰ ਕੀ ਹੁੰਦਾ, ਉੱਥੇ ਪੰਜ ਸੱਤ ਜਾਣੇ ਇਕੱਠੇ ਹੁੰਦੇ ਆ, ਫਿਰ ਦਸ ਹੁੰਦੇ ਆ, ਉਹ ਆ ਕੇ ਉੱਥੇ ਤਮਾਸ਼ਬੀਨ ਆਪਾਂ ਖੜ੍ਹੇ ਹੋ ਜਾਂਦੇ ਹਾਂ ਵੀ ਦੇਖੀਏ ਗੱਲ ਹੁਣ ਕਿੱਥੇ ਜਾ ਕੇ ਨਿਬੜੂਗੀ। ਤਾਂ ਉਹ ਉਹਨਾਂ ਦੇ ਆਰਟੀਕਲ ਮੁਤਾਬਕ ਵੀ ਉੱਥੇ japan ਦੇ ਵਿੱਚ ਐਸਾ ਕੁਛ ਕਿਧਰੇ ਨਹੀਂ ਕਹਿੰਦੇ ਮੈਂ ਦੇਖਿਆ ਇੰਨੇ ਸਾਲਾਂ ਤੋਂ। ਅਸਲ 'ਚ ਕਹਿੰਦੇ ਨਾ ਉਹ ਲੋਕ ਕੋਈ ਵੀ ਕੰਮ ਕਰਦੇ ਆ ਆਪਦੀ ਲਾਈਫ 'ਚ, ਉਹਨਾਂ ਨੇ ਕਦੇ ਵੀ ਆਪਣੇ ਆਪ ਨੂੰ ਕੇਂਦਰ ਬਿੰਦੂ 'ਚ ਨਹੀਂ ਰੱਖਿਆ। ਉਹ ਆਪਦੇ ਆਪ ਨੂੰ ਉੱਥੇ ਆਪਦੇ ਕੰਮਾਂ ਦੇ ਵਿੱਚ, ਵਰਤਾਰਿਆਂ 'ਚ ਸਮਾਜ ਨੂੰ ਮੂਹਰੇ ਮੁੱਢਲੇ ਤੌਰ 'ਤੇ ਦੇਖਦੇ ਆ ਕਿ ਸਮਾਜ ਮੇਰੇ ਇਹਨਾਂ ਇਹਨਾਂ ਕੰਮਾਂ ਲਈ ਸਹਾਈ ਹੋਇਆ ਸੀ, ਤਾਂ ਮੈਂ ਆਪਣਾ ਆਹ ਕੰਮ ਕਰ ਸਕਿਆ ਸੀ, ਤਾਂ ਮੈਂ ਆਪਦੀ ਇਸ ਮੰਜ਼ਿਲ 'ਤੇ ਪਹੁੰਚ ਸਕਿਆ। ਤੇ ਸਾਡੇ ਜ਼ਿਆਦਾਤਰ ਇੱਧਰ ਪੰਜਾਬ 'ਚ ਕੀ ਹੁੰਦਾ, ਅਸੀਂ ਆਪਣੇ ਆਪ ਨੂੰ ਮੋਢੀ ਮੰਨਦੇ ਹਾਂ। ਕੋਈ ਵੀ ਗੱਲ ਹੋ ਜੇ, ਅਸੀਂ ਸਮਾਜਿਕ ਭਲਾਈ ਦਾ ਕੋਈ ਕੰਮ ਹੈ, ਕੋਈ ਇਕੱਠ ਹੈ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਹੈਗੀ, ਜਾਂ ਮੰਨ ਲਓ ਆਪਾਂ ਕੋਈ ਪ੍ਰਾਪਤੀ ਕਰ ਲਈ ਨਵੀਂ ਆਪਣੇ ਕੋਲ ਹੈ ਨਾ, ਆਪਾਂ ਚੀਜ਼ ਹਾਸਲ ਕਰ ਲਈ, ਤਾਂ ਆਪਣੇ 'ਚ ਨਾਲ ਦੀ ਨਾਲ ਥੋੜ੍ਹਾ ਜਿਹਾ ਆਪਣੀ ਜਿਵੇਂ ਕਹਿੰਦੇ ਨਾ ਗਰਦਨ ਆਕੜ ਜੇ ਜਾਂਦੀ ਹੈ ਪੰਜਾਬੀਆਂ ਦੀ ਜ਼ਿਆਦਾਤਰ, ਵੀ ਹਾਂ ਮੈਂ ਇਹ ਪ੍ਰਾਪਤੀ ਕੀਤੀ ਹੈ ਜਾਂ ਹਾਂ ਅਸੀਂ ਕੁਛ ਹੈਗੇ ਹਾਂ। ਅਸੀਂ ਆਪਣੇ ਆਪ ਨੂੰ ਮੂਹਰੇ ਰੱਖਦੇ ਹਾਂ, ਅਸੀਂ ਸਮਾਜ ਨੂੰ ਉਸ ਤੋਂ ਪਿੱਛੇ ਰੱਖਦੇ ਹਾਂ, ਜਦ ਕਿ ਸਾਨੂੰ ਸਾਰੇ ਸਮਾਜ ਦਾ ਧੰਨਵਾਦੀ ਹੋਣਾ ਬਣਦਾ ਕਿ ਮੇਰੀਆਂ ਇਹਨਾਂ ਕੋਸ਼ਿਸ਼ਾਂ ਕਰ 'ਚ ਜੋ ਵੀ ਸੀਗਾ ਸਮਾਜ ਦਾ ਬਹੁਤ ਵੱਡਾ ਰੋਲ ਆ। ਈਵਨ ਇੱਥੋਂ ਤੱਕ ਵੀ ਆਪਾਂ ਕਹਿ ਸਕਦੇ ਹਾਂ ਕਿ ਮੰਨ ਲਓ ਕਿਸੇ ਨੇ ਆਪਣੇ ਨਾਲ ਆਪ ਨੂੰ ਸਾਥ ਨਹੀਂ ਦਿੱਤਾ ਟਾਈਮ 'ਤੇ, ਸਮਾਜ ਨੇ ਆਪਣਾ ਵਿਰੋਧ ਕੀਤਾ। ਕਈ ਵਾਰ ਕੁਛ ਐਸਾ ਆਪਣੀ ਜ਼ਿੰਦਗੀ 'ਚ ਆਪਾਂ ਅਚੀਵਮੈਂਟਸ ਪ੍ਰਾਪਤ ਕਰਨੀਆਂ ਚਾਹੁੰਦੇ ਹੁੰਦੇ ਹਾਂ, ਹੈ ਨਾ, ਅਤੇ ਉਹ ਉਹਦੇ ਲਈ ਆਪਾਂ ਨੂੰ ਲੱਗਦਾ ਕਿ ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਸਮਾਜ ਉਸ ਚੀਜ਼ ਨਾਲ ਐਗਰੀ ਨਹੀਂ ਕਰਦਾ ਹੁੰਦਾ। ਬਹੁਤੇ ਰੀਤੀ ਰਿਵਾਜ ਲਾ ਲਓ ਜਾਂ ਬਹੁਤ ਕੁਛ ਜੋ ਅਸੀਂ ਆਪਣੀ ਆਪਣੀ ਤਰੱਕੀ ਲਈ ਜਾਂ ਆਪਣੇ ਆਪ ਲਈ ਕੁਛ ਕਰਦੇ ਹਾਂ, ਉਹ ਚੰਗਾ ਵੀ ਹੁੰਦਾ, ਪਰ ਜੇ ਕਿਤੇ ਆਪਾਂ ਕਿਸੇ ਨੂੰ ਸਲਾਹ ਲਈਏ ਜਾਂ ਜਿਹਨੂੰ ਆਪਾਂ ਸਮਾਜ ਕਹਿ ਦਿੰਦੇ ਹਾਂ, ਤਾਂ ਕਿਤੇ ਨਾ ਕਿਤੇ ਉਹਨਾਂ ਨੇ ਆਪਦੀ ਰਾਏ ਸਾਨੂੰ ਜ਼ਰੂਰ ਦੇਣੀ ਆ। ਇਹ ਬਹੁਤ ਘੱਟ ਵਾਪਰਦਾ ਕਿ ਉਹ ਕਹਿਣ ਕਿ ਹਾਂ, ਤੁਹਾਨੂੰ ਇਹ ਜ਼ਰੂਰ ਕਰਨਾ ਚਾਹੀਦਾ, ਇਹ ਤੁਹਾਡੇ ਲਈ ਚੰਗਾ, ਤੁਸੀਂ ਬਾਕੀ ਸਾਰੀਆਂ ਗੱਲਾਂ ਵੱਲ ਨਾ ਧਿਆਨ ਦਿਓ, ਲੋਕ ਤਾਂ ਕਹਿੰਦੇ ਹੀ ਹੁੰਦੇ ਆ। ਇੱਦਾਂ ਸਾਡਾ ਸਮਾਜ ਘੱਟ ਕਹਿੰਦਾ। ਸਾਡਾ ਸਮਾਜ ਤਾਂ ਸਾਡੇ ਰਾਹਾਂ 'ਚ ਅੜਿੱਕੇ ਜ਼ਿਆਦਾ ਲਾਉਂਦਾ। ਤੁਸੀਂ ਦੇਖੋ ਉਦਾਹਰਨਾਂ ਮੰਨ ਕੇ ਹਜੇ ਤੱਕ ਅਸੀਂ ਉਹਨਾਂ ਚੀਜ਼ਾਂ 'ਚ ਹੀ ਗ੍ਰਸਤ ਹਾਂ ਕਿ ਲੋਕ ਕੀ ਕਹਿਣਗੇ, ਸਾਡਾ ਸਮਾਜ ਕੀ ਗੱਲ ਕਹੂਗਾ, ਆਹ ਗੱਲ ਤਾਂ ਸਮਾਜ ਤੋਂ ਬਾਹਰ ਹੀ ਹੈ। ਚਲੋ ਕੁਛ ਕੰਮ ਹੁੰਦੇ ਨੇ ਜਿਹੜੇ ਕੰਮਾਂ ਦੇ ਨਤੀਜੇ ਵੀ ਗਲਤ ਹੁੰਦੇ ਆ, ਉਹ ਕੰਮ ਵੈਸੇ ਹੀ ਗੁਨਾਹਾਂ ਵਰਗੇ, ਵੱਡੀਆਂ ਗਲਤੀਆਂ ਵਰਗੇ ਹੁੰਦੇ ਆ, ਉਹਨਾਂ ਤੋਂ ਤਾਂ ਗੁਰੇਜ਼ ਆਪਾਂ ਕਰਨਾ ਹੀ ਆ। ਉੱਥੇ ਅਸੀਂ ਆਪਣੇ ਪੱਖ 'ਚ ਦਲੀਲਾਂ ਨਹੀਂ ਦੇ ਸਕਦੇ, ਉੱਥੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਕੀ ਲੈਣਾ ਸਮਾਜ ਤੋਂ, ਉੱਥੇ ਤਾਂ ਅਸੀਂ ਸਮਾਜ ਦਾ ਹਿੱਸਾ ਹੀ ਹਾਂ। ਪਰ ਤਰੱਕੀ ਲਈ, ਅੱਗੇ ਵਧਣ ਲਈ, ਚੰਗੇ ਕੰਮਾਂ ਲਈ ਤੁਸੀਂ ਹਮੇਸ਼ਾ ਆਪਾਂ ਸਾਰਿਆਂ ਨੂੰ ਸਮਾਜ ਦਾ ਧੰਨਵਾਦ ਕਰਨਾ ਚਾਹੀਦਾ। ਪਰ ਅਸੀਂ ਕੀ ਕਰਦੇ ਹਾਂ, ਕਈ ਵਾਰ ਐਂ ਲੱਗਦਾ ਜਿਹੜੇ ਖੁਦ ਤਰੱਕੀ ਪਸੰਦ ਲੋਕ ਨੇ ਉਹ ਕੀ ਕਰਦੇ ਆ, ਉਹ ਕਹਿੰਦੇ ਆ ਚਲੋ ਫਿਰ ਵੀ ਧੰਨਵਾਦ ਉਸ ਸਮਾਜ ਦਾ ਜਿਨ੍ਹਾਂ ਨੇ ਮੇਰੇ ਰਾਹ 'ਚ ਹਜ਼ਾਰਾਂ ਰੋੜੇ ਸੁੱਟੇ, ਹਜ਼ਾਰਾਂ ਅੜਚਨਾਂ ਪਾਈਆਂ, ਫਿਰ ਵੀ ਮੈਂ ਉਹਨਾਂ ਦਾ ਧੰਨਵਾਦੀ ਹਾਂ, ਕਿਉਂਕਿ ਜੇ ਉਹ ਇਸ ਤਰ੍ਹਾਂ ਨਾ ਕਰਦੇ ਤਾਂ ਸ਼ਾਇਦ ਜਿਹੜੀ ਤਰੱਕੀ ਮੈਂ ਅੱਜ ਕਰ ਸਕਿਆ ਜਾਂ ਕਰ ਸਕੀ ਹਾਂ ਉਹ ਨਾ ਕਰਦੀ। ਮਤਲਬ ਮੈਨੂੰ ਵੀ ਕਈ ਵਾਰ ਇਸ ਤਰ੍ਹਾਂ ਹੁੰਦਾ, ਮੇਰੀ ਇੱਕ ਫਰੈਂਡ ਹੈ ਟੱਚਵੁੱਡ, ਬਹੁਤ ਅੱਛੀ, ਉਹ ਮੇਰੀ ਸਲਾਹਕਾਰ ਆ, ਪੈਰ ਪੈਰ 'ਤੇ ਉਹਨੇ ਮੈਨੂੰ ਸਲਾਹ ਦੇਣੀ ਹੁੰਦੀ ਹੈ। ਉਹ ਹਮੇਸ਼ਾ ਆਖਦੀ ਹੁੰਦੀ ਹੈ, ਜਦੋਂ ਮੈਂ ਕਦੇ ਉਹਦੇ ਨਾਲ ਕੋਈ ਨੈਗੇਟਿਵ ਹੁੰਦੀ ਨਜ਼ਰ ਆਵਾਂ ਉਹਨੂੰ ਜਾਂ ਨੈਗੇਟਿਵ ਜਿਹੀ ਗੱਲ ਕਰਾਂ, ਤਾਂ ਉਹ ਹਮੇਸ਼ਾ ਆਖਦੀ ਆ ਕਿ ਇਹਨੂੰ ਨਾ ਪੋਜ਼ੀਟਿਵਲੀ ਲੈ, ਇਹ ਇਹ ਜੋ ਕੁਛ ਹੋ ਰਿਹਾ ਨਾ ਤੇਰੇ ਲਈ ਕੋਈ ਅੜਚਣਾ ਨਹੀਂ, ਕੋਈ ਤੇਰੇ ਰਾਹ 'ਚ ਖੜ੍ਹਦਾ ਪਿਆ ਤਾਂ ਤੂੰ ਸਮਝ ਕੇ ਇਹ ਤੇਰੀ ਤਰੱਕੀ ਵੱਲ ਨੂੰ ਜਾਂਦੇ ਰਾਹ ਸਾਫ਼ ਕਰਦੇ ਪਏ ਨੇ ਉਹ ਲੋਕ, ਤੂੰ ਉਹਨਾਂ ਵੱਲ ਧਿਆਨ ਨਹੀਂ ਦੇਣਾ। ਤਾਂ ਇਹ ਸਾਰੀ ਉਹਨਾਂ ਦੀ ਲਿਖਤ 'ਚੋਂ ਜਦੋਂ ਮੈਂ ਆਰਟੀਕਲ ਪੜ੍ਹ ਰਹੀ ਸੀ ਤਾਂ ਮੈਨੂੰ ਲੱਗਿਆ ਕਿ ਇਹ ਗੱਲ ਆਪਾਂ ਕਰੀਏ, ਕਿਉਂਕਿ ਕਿਤੇ ਨਾ ਕਿਤੇ ਆਪਾਂ ਸਾਰੇ ਵੀ ਜਾਣੇ ਅਣਜਾਣੇ, ਚਾਹੇ ਅਣਚਾਹੀ ਉਹਦੇ ਨਾਲ ਵੀ, ਮਨਸ਼ਾ ਨਾਲ ਵੀ ਅਸੀਂ ਸ਼ਾਮਲ ਹੋ ਜਾਂਦੇ ਹਾਂ। ਜਦੋਂ ਕੋਈ ਆਪਾਂ ਨੂੰ ਕਹਿੰਦਾ ਉਹਨੇ ਇਹ ਕੀਤਾ, ਉਹਨੇ ਨਾ ਇਹ ਕਰ ਲਿਆ, ਤਾਂ ਆਪਾਂ ਨੂੰ ਸੋਚ ਸਮਝ ਕੇ ਉੱਥੇ ਹਾਂ ਪੱਖੀ ਹੁੰਗਾਰੇ ਦੇਣੇ ਚਾਹੀਦੇ ਆ, ਕਿਉਂਕਿ ਕਿਤੇ ਨਾ ਕਿਤੇ ਅਸੀਂ ਵੀ ਫਿਰ ਇਸ ਤਰ੍ਹਾਂ ਉਸ ਸਮਾਜ 'ਚ ਸ਼ਾਮਲ ਹੋ ਜਾਂਦੇ ਹਾਂ ਜਿਹੜਾ ਸਾਡੇ ਰਾਹਾਂ 'ਚ ਰੋੜਾ ਬਣਦਾ ਚੰਗੇ ਕੰਮਾਂ 'ਚ। ਤੋ ਅੱਜ ਦੀ ਬਸ ਇਹੀ ਗੱਲ ਸੀਗੀ ਮੇਨ, ਜਿਹੜੀ ਮੈਨੂੰ ਲੱਗਦਾ ਸੀ ਕਿ ਮੈਨੂੰ ਸੋਹਣੀ ਲੱਗੀ, ਮੈਨੂੰ ਲੱਗਿਆ ਮੈਂ ਤੁਹਾਡੇ ਨਾਲ ਵੀ ਕਰਾਂ, ਕਿਉਂਕਿ ਮੈਂ ਤਾਂ ਤਾਜ਼ਾ ਤਾਜ਼ਾ ਆਰਟੀਕਲ ਪੜ੍ਹਿਆ ਸੀ ਅਤੇ ਮੇਰੇ ਮਨ 'ਤੇ ਉਹਦਾ ਅਸਰ ਸੀ ਕਿ sorry ਅਤੇ ਧੰਨਵਾਦ ਬਹੁਤ ਸੋਹਣੇ ਲਫ਼ਜ਼ ਆ। ਧੰਨਵਾਦ ਤਾਂ ਵੈਸੇ ਹੀ ਦਿਨ 'ਚ ਜਿਵੇਂ ਆਪਾਂ ਕਹਿੰਦੇ ਨਾ ਰੱਬ ਦਾ ਸ਼ੁਕਰਾਨਾ ਕਰਦੇ ਹਾਂ ਕਿ ਸਵੇਰੇ ਉੱਠ ਕੇ ਚੰਗੀ ਤਰ੍ਹਾਂ ਬਿਸਤਰੇ 'ਚੋਂ ਉੱਠੇ ਹਾਂ, ਉਹਦਾ ਸ਼ੁਕਰਾਨਾ। ਰੋਜ਼ ਰੱਜਵੀਂ ਰੋਟੀ ਖਾਂਦੇ ਪਏ ਹਾਂ, ਉਹਦਾ ਸ਼ੁਕਰਾਨਾ। ਕੋਈ ਵੀ ਕੰਮ ਕਰਦੇ ਪਏ ਹਾਂ, ਸਾਨੂੰ ਉਹਨੇ ਇਸ ਕੰਮ ਲਈ ਉਠਾਇਆ, ਉਹਦਾ ਸ਼ੁਕਰਾਨਾ। ਅਤੇ ਬਾਹਰ ਜਾ ਕੇ ਵੀ ਜਿੱਥੇ ਜਿੱਥੇ ਲੋਕਾਂ ਨੂੰ ਮਿਲਦੇ ਹਾਂ, ਜਿਨ੍ਹਾਂ ਜਿਨ੍ਹਾਂ ਨੇ ਵੀ ਸਾਨੂੰ ਸਾਡੇ ਲਈ ਦਰਵਾਜ਼ਾ ਖੋਲ੍ਹਿਆ, ਅਸੀਂ ਬੈਲ ਮਾਰੀ, ਸਾਨੂੰ ਉਹਨਾਂ ਨੇ ਖਿੜੇ ਮੱਥੇ ਮਿਲੇ, ਹਰ ਇੱਕ ਦਾ ਧੰਨਵਾਦ। ਕਈ ਵਾਰ ਜਾਣੇ ਅਣਜਾਣੇ ਕੁਛ ਸਾਥੋਂ ਅਸੀਂ ਕਿਸੇ ਨੂੰ ਗੁੱਸਾ ਗੁੱਸੇ ਨਾਲ ਬੋਲ ਦਿੰਦੇ ਹਾਂ ਅਤੇ ਆਪਾਂ ਨੂੰ ਲੱਗਦਾ ਫਿਰ ਕੀ ਹੋ ਗਿਆ, ਇਹਨੂੰ ਕੀ ਫਰਕ ਪੈਣਾ, ਪਰ ਨਹੀਂ, ਫਰਕ ਹਰ ਇੱਕ ਨੂੰ ਪੈਂਦਾ। ਇਨਸਾਨ ਜਿਹੋ ਜਿਹਾ ਮਰਜ਼ੀ ਹੋਵੇ, ਇਹਨਾਂ ਚੀਜ਼ਾਂ ਨਾਲ ਫਰਕ ਪੈਂਦਾ, ਪਰ ਸਾਨੂੰ sorry ਅਤੇ ਧੰਨਵਾਦ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ, ਬਲਕਿ ਸਗੋਂ ਸਾਡਾ ਕੱਦ ਸਾਡੀਆਂ ਆਪਣੀਆਂ ਨਜ਼ਰਾਂ 'ਚ ਵੱਡਾ ਹੁੰਦਾ। ਅਤੇ ਅੱਜ ਦੀ ਬਸ ਇਹੀ ਗੱਲ ਸੀ ਕਿ ਇਹ ਦੋ ਲਫ਼ਜ਼ਾਂ ਦਾ ਅਸੀਂ ਦਿਲੋਂ ਜੇ ਵਰਤੋਂ ਕਰੀਏ ਨਾ, ਪ੍ਰਯੋਗ ਕਰੀਏ ਇਹਨਾਂ ਦਾ, ਤਾਂ ਇਹ ਸੱਚੀ ਕਿਤੇ ਨਾ ਕਿਤੇ ਸਾਡੀ ਰੂਹ ਨੂੰ ਬਹੁਤ ਖੇੜਾ ਬਖਸ਼ਣ ਵਾਲੀ ਗੱਲ ਹੈ। ਚਲੋ ਮਿਲਦੇ ਹਾਂ ਫਿਰ ਕਿਸੇ ਨਵੇਂ ਟੌਪਿਕ ਨਾਲ। ਸਤਿ ਸ਼੍ਰੀ ਅਕਾਲ।